ਅੱਜ ਇੱਕ ਬੜੀ ਅਹਿਮ Cabinet Meeting ਸਾਡੇ ਪੰਜਾਬ ਦੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਰਹਿਨੁਮਾਈ ਹੇਠ ਹੋਈ। ਬਹੁਤ ਸਾਰੀਆਂ ਕੈਬਨਿਟ ਦੇ ਅੰਦਰ ਵੱਡੇ ਵੱਡੇ ਫੈਸਲੇ, ਜਿਨ੍ਹਾਂ ਦੇ ਨਾਲ ਮੈਂ ਸਮਝਦਾ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦੇ ਲੋਕਾਂ ਨੂੰ ਵੱਡਾ ਫਾਇਦਾ ਹੋਣਾਗਾ, ਵੱਡੇ ਪੱਧਰ ਤੇ ਸੁਧਾਰ ਹੋਣਾਗਾ, ਉਹ ਫੈਸਲੇ ਜਿਹੜੇ ਅੱਜ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ 'ਚ ਪੰਜਾਬ 'ਚ ਅੱਜ ਲਏ ਗਏ। ਸਭ ਤੋਂ ਅਹਿਮ ਫੈਸਲਾ ਮੈਂ ਸਮਝਦਾ ਕਿ ਪੰਜਾਬ ਦੇ ਅੰਦਰ ਦੋ ਸਪੈਸ਼ਲ ਅਦਾਲਤਾਂ ਦਾ ਗਠਨ ਕੀਤਾ ਗਿਆ, ਜਿਹੜੀਆਂ ਸਪੈਸ਼ਲ ਅਦਾਲਤਾਂ 'ਚ ਪੌਕਸੋ ਐਕਟ ਦੇ ਅਧੀਨ ਦੋ ਅਦਾਲਤਾਂ ਦਾ ਗਠਨ ਤਰਨਤਾਰਨ ਅਤੇ ਸੰਗਰੂਰ, ਤਰਨਤਾਰਨ ਅਤੇ ਸੰਗਰੂਰ ਦੋ ਸਪੈਸ਼ਲ ਕੋਰਟਾਂ ਦਾ ਗਠਨ ਕੀਤਾ ਗਿਆ, ਕਿਉਂਕਿ ਜਿੱਥੇ ਕਿਤੇ ਸਾਡੇ ਬੱਚਿਆਂ ਦੇ ਨਾਲ ਅਪਰਾਧ ਹੁੰਦਾਗਾ, ਉਹ ਬੱਚਿਆਂ ਨੂੰ ਜਲਦੀ ਇਨਸਾਫ ਦੇਣ ਦੇ ਮਕਸਦ ਲਈ ਕਿ ਬੱਚਿਆਂ ਨੂੰ ਜਲਦੀ ਇਨਸਾਫ ਮਿਲੇ, ਉਹਨਾਂ ਨੂੰ ਲੰਬਾ ਸਮਾਂ ਅਦਾਲਤਾਂ ਦੇ ਚੱਕਰ ਨਾ ਕੱਟਣੇ ਪੈਣ, ਹਰਾਸ ਨਾ ਹੋਣਾ ਪਵੇ, ਉਹਦੇ ਲਈ ਜਿਹੜੀਆਂ ਸਪੈਸ਼ਲ ਕੋਰਟਸ, ਜਿਵੇਂ ਕਿ ਰੇਪ ਦੇ ਕੇਸ ਜਾਂ ਹੋਰ ਛੋਟੇ ਕੇਸ, ਛੇੜਛਾੜ ਦੇ ਕੇਸ ਜਾਂ ਜਿਸ ਤਰ੍ਹਾਂ ਵੀ ਮੈਂ ਸਮਝਦਾ ਜਿਹੜਾ ਵੀ ਕ੍ਰਾਈਮ ਅਗੇਂਸਟ ਚਾਈਲਡ ਹੁੰਦਾਗਾ ਜਾਂ ਜਿਹੜਾ ਵੀ ਕ੍ਰਾਈਮ 18 ਸਾਲ ਤੋਂ ਘੱਟ ਦੇ ਬੱਚਿਆਂ ਨਾਲ ਹੁੰਦਾਗਾ, ਉਹਨੂੰ ਰੋਕਣ ਦੇ ਲਈ, ਉਹਨਾਂ ਦੋਸ਼ੀਆਂ ਨੂੰ ਸਜ਼ਾਵਾਂ ਦੇਣ ਦੇ ਲਈ ਦੋ ਕੋਰਟਾਂ ਦਾ ਗਠਨ ਜਿਹੜਾ ਸੰਗਰੂਰ 'ਚ, ਇੱਕ ਸੰਗਰੂਰ ਤੇ ਦੂਸਰਾ ਤਰਨਤਾਰਨ, ਦੋ ਅਸਾਮੀਆਂ ਦੀ ਰਚਨਾ ਕੀਤੀ ਗਈ ਆ। ਇਹਦੇ ਨਾਲ ਹੀ ਲਗਭਗ 20 ਹੋਰ ਅਸਾਮੀਆਂ ਜਿਹੜੇ ਕਿ ਸਾਡੇ ਉਹਨਾਂ ਕੋਰਟਾਂ 'ਚ ਆਫੀਸਰ ਸਾਹਿਬਾਨ ਹੋਣਗੇ, ਖਾਸ ਕਰਕੇ ਅਮਲਾ ਫੈਲਾ ਜਿਹਨੂੰ ਕਹਿ ਦਈਏ, ਉਹਨਾਂ ਦੀ ਵੀ ਜਿਹੜੀ ਅੱਜ ਰਚਨਾ ਕੀਤੀ ਗਈ ਆ। ਇਹਦੇ ਨਾਲ ਬਹੁਤ ਵੱਡਾ ਇੱਕ ਲਾਭ ਮੈਂ ਸਮਝਦਾ ਹੋਊਗਾ ਔਰ ਇਨਸਾਫ ਕਰਨ ਦੇ ਵਿੱਚ ਜਿਹੜੀ ਕਿਤੇ ਨਾ ਕਿਤੇ ਦੇਰੀ ਹੁੰਦੀ ਸੀਗੀ, ਉਹ ਦੇਰੀ ਖਤਮ ਹੋਊਗੀ ਔਰ ਬਹੁਤ ਜਲਦੀ ਜਿਹੜਾ ਇਨਸਾਫ ਆ ਉਹ ਲੋਕਾਂ ਨੂੰ ਮਿਲੂਗਾ। ਇਸ ਤੋਂ ਬਿਨਾਂ ਲਗਭਗ 3842 ਅਸਥਾਈ ਅਸਾਮੀਆਂ ਜਿਹੜੀਆਂ ਕਿ ਪੰਜਾਬ ਦੀਆਂ ਅਦਾਲਤਾਂ ਦੇ ਵਿੱਚ ਪੰਜਾਬ ਦੀਆਂ ਕੋਰਟਸ ਦੇ ਅੰਦਰ ਲਗਭਗ 20 ਸਾਲ ਤੋਂ, ਲਗਭਗ 20 ਸਾਲ ਤੋਂ ਟੈਂਪਰੇਰੀ ਬੇਸ ਦੇ ਉੱਤੇ ਸਾਲ ਦਰ ਸਾਲ ਉਹਨਾਂ ਨੂੰ ਵਾਧਾ ਮਿਲਦਾ ਸੀਗਾ। 3842 ਪੋਸਟਾਂ, ਉਹਨਾਂ 3842 ਪੋਸਟਾਂ ਨੂੰ ਜਿਹੜਾ ਹੈਗਾ ਅੱਜ ਪਰਮਾਨੈਂਟ ਤੌਰ ਤੇ ਉੱਤੇ ਬਣਾਇਆ ਗਿਆ ਹੈਗਾ, ਤਾਂ ਕਿ ਸਾਡੇ ਮੁਲਾਜ਼ਮ ਖੱਜਲ ਖੁਆਰ ਨਾ ਹੋਣ। ਔਰ ਉਹ 3842 ਪੋਸਟਾਂ ਨੂੰ ਅੱਜ ਕੈਬਨਿਟ ਵੱਲੋਂ ਮਨਜ਼ੂਰੀ ਦਿੱਤੀ ਗਈ ਆ ਕਿ 3842 ਪੋਸਟਾਂ ਜਿਹੜੀਆਂ ਨੇਗੀਆਂ, ਉਹ ਹੁਣ ਪਰਮਾਨੈਂਟ ਹੋਣਗੀਆਂ। ਹੁਣ ਸਾਡੇ ਕਿਸੇ ਵੀ ਮੁਲਾਜ਼ਮ ਨੂੰ ਜਿਹੜਾ ਹੈਗਾ ਸਾਲ ਬਾਅਦ, ਸਾਲ ਤੋਂ ਬਾਅਦ ਜਿਹੜਾ ਹੈਗਾ ਉਹ ਐਕਸਟੈਂਸ਼ਨ ਲੈਣ ਦੇ ਚੱਕਰ ਨਹੀਂ ਕੱਢਣੇ ਪੈਣਗੇ। ਇਸੇ ਤਰ੍ਹਾਂ ਪੰਜਾਬ ਦੇ ਅੰਦਰ ਮੈਡੀਕਲ ਸਹੂਲਤਾਂ 'ਚ ਡਾਕਟਰਾਂ ਦੀਆਂ 1300 ਅਸਾਮੀਆਂ ਦੀ ਰਚਨਾ ਕੀਤੀ ਗਈ ਹੈ। ਪੰਜਾਬ ਦੇ ਅੰਦਰ ਸਿਹਤ ਸਹੂਲਤਾਂ ਨੂੰ ਹੋਰ ਅੱਛੇ ਤਰੀਕੇ ਦੇ ਨਾਲ, ਜੋ ਮਿਸ਼ਨ ਸਾਡੀ ਪਾਰਟੀ ਦਾ ਗਾ, ਜੋ ਸਾਡੀ ਗਰੰਟੀ ਸੀਗੀ ਕਿ ਪੰਜਾਬ ਦੇ ਅੰਦਰ ਅਸੀਂ ਚੰਗੀਆਂ ਸਿਹਤ ਸਹੂਲਤਾਂ ਦੇਵਾਂਗੇ, ਮੈਂ ਸਮਝਦਾ ਉਹ ਡਾਕਟਰਾਂ ਤੋਂ ਬਿਨਾਂ ਅਧੂਰੀਆਂ ਹੁੰਦੀਆਂ ਨੇਗੀਆਂ। ਜੇਕਰ ਹਸਪੀਟਲਾਂ 'ਚ ਡਾਕਟਰ ਨਹੀਂ ਹੋਣਗੇ ਤਾਂ ਉਹ ਸਹੂਲਤਾਂ ਲੋਕਾਂ ਤੱਕ ਨਹੀਂ ਪਹੁੰਚ ਸਕਣਗੀਆਂ। ਔਰ ਅੱਜ ਕੈਬਨਿਟ ਦੇ ਅੰਦਰ ਫੈਸਲਾ ਹੋਇਆ ਕਿ ਲਗਭਗ 1300 ਅਸਾਮੀਆਂ ਅਸੀਂ ਡਾਕਟਰਾਂ ਦੀਆਂ ਭਰਨੀਆਂ ਨੇਗੀਆਂ, ਜਿਹਦੇ ਵਿੱਚ ਉਹ ਡਾਕਟਰ ਸਾਡੇ ਹਸਪੀਟਲਾਂ 'ਚ ਹੋਣਗੇ, ਉਹ ਡਾਕਟਰ ਸਾਡੇ ਮੁਹੱਲਾ ਕਲੀਨਿਕ 'ਚ ਹੋਣਗੇ, ਉਹ ਡਾਕਟਰ ਸਾਡੇ ਪ੍ਰਾਇਮਰੀ ਹੈਲਥ ਸੈਂਟਰਾਂ ਦੇ ਵਿੱਚ ਹੋਣਗੇ। ਔਰ ਫੇਜ਼ ਵਾਈਜ਼ ਉਹਨਾਂ ਦੀ ਜਿਹੜੀ ਆ ਅਸੀਂ ਭਰਤੀ ਨੂੰ ਪ੍ਰਵਾਨਗੀ ਦਿੱਤੀ ਆ ਕਿ 1300 ਅਸਾਮੀਆਂ ਦੇ ਵਿੱਚੋਂ ਪਹਿਲਾਂ 400 ਅਸਾਮੀਆਂ ਪਹਿਲੇ ਗੇੜ ਵਿੱਚ ਜਿਹੜੀਆਂ ਭਰੀਆਂ ਜਾਣਗੀਆਂ। ਪ੍ਰਕਿਰਿਆ ਜਿਹੜੀ ਆ ਉਹ ਕੰਟੀਨਿਊ ਜਾਰੀ ਰਹੂਗੀ ਤਾਂ ਕਿ ਕਿਤੇ ਵੀ ਜਿਹੜੀ ਆ ਡਾਕਟਰਾਂ ਦੀ ਘਾਟ ਨਾ ਰਹੇ। ਇਹ ਬੜੇ ਲੰਬੇ ਅਰਸੇ ਦੀ ਮੰਗ ਸੀਗੀ। ਔਰ ਇਹਦੇ ਨਾਲ ਹੀ ਇਹ ਸਾਰੀਆਂ ਅਸਾਮੀਆਂ ਜਿਹੜੀਆਂ ਨੇਗੀਆਂ ਬਾਬਾ ਫਰੀਦ University of Health Sciences ਦੇ ਥਰੂ ਭਰੀਆਂ ਜਾਣਗੀਆਂ, ਕਿਉਂਕਿ PPSC ਦੇ ਰਾਹੀਂ ਕਾਫੀ ਲੰਬਾ ਇੱਕ ਪ੍ਰੋਸੈਸ ਸੀ। PPSC ਦੇ ਪਰਵਿਊ ਚੋਂ ਕੱਢ ਕੇ ਇਹ ਸਾਡਾ ਅਸੀਂ ਜਿਹੜਾ ਬਾਬਾ ਫਰੀਦ ਯੂਨੀਵਰਸਿਟੀ ਨੂੰ ਦਿੱਤੀਆਂ ਨੇਗੀਆਂ ਤਾਂ ਕਿ ਭਰਤੀ ਦੀ ਪ੍ਰਕਿਰਿਆ ਜਿਹੜੀ ਆ ਉਹ ਜਲਦੀ ਪੂਰੀ ਹੋ ਸਕੇ। ਇਸੇ ਤਰ੍ਹਾਂ ਗੁਰਦਾਸਪੁਰ ਦੇ ਵਿੱਚ 30 ਬੈੱਡਾਂ ਦਾ ਜਿਹੜਾ urban community health centre Gurdaspur ਹੈਗਾ, ਉਹਦੇ ਵਿੱਚ ਵੀ ਵੱਖ-ਵੱਖ ਕਾਡਰਾਂ ਦੀਆਂ 20 ਅਸਾਮੀਆਂ, ਕਿਉਂਕਿ ਹਸਪੀਟਲ ਤਾਂ ਬਣ ਗਿਆ ਸੀਗਾ, ਪੁਰਾਣੀਆਂ ਸਰਕਾਰਾਂ ਨੇ ਮਨਜ਼ੂਰੀ ਨਹੀਂ ਦਿੱਤੀ ਸੀਗੀ ਤਾਂ ਕਿ ਉੱਥੇ ਨਾ ਡਾਕਟਰ ਤਾਇਨਾਤ ਹੋ ਸਕਦਾ ਸੀਗਾ, ਨਾ ਕੋਈ ਹੋਰ ਅਮਲਾ ਫੈਲਾ ਤਾਇਨਾਤ ਹੋ ਸਕਦਾ ਸੀਗਾ। ਸੋ ਅੱਜ 20 ਨਵੀਆਂ ਅਸਾਮੀਆਂ ਨੂੰ ਵੀ ਇਹ ਜਿਹੜੀ ਆ ਅੱਜ ਅਸੀਂ ਪ੍ਰਵਾਨਗੀ ਦਿੱਤੀ ਹੈਗੀ। ਇਹ ਮੈਂ ਸਮਝਦਾ ਇੱਕ ਵੱਡੇ ਫੈਸਲੇ ਜਿਹੜੇ ਹੋਏ ਨੇਗੇ। ਔਰ ਇਸ ਤੋਂ ਬਿਨਾਂ ਇਸ ਤੋਂ ਬਿਨਾਂ ਇੱਕ ਜਦੋਂ ਸਾਡੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਔਰ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਪਿੱਛੇ ਬਹੁਤ ਸਾਰੀਆਂ ਮੀਟਿੰਗਾਂ, ਵਪਾਰ ਮਿਲਣੀਆਂ ਪੰਜਾਬ ਦੇ ਵਪਾਰੀਆਂ ਨਾਲ, ਚਾਹੇ ਉਹ ਅੰਮ੍ਰਿਤਸਰ ਸਾਹਿਬ ਹੋਣ, ਚਾਹੇ ਗੁਰਦਾਸਪੁਰ ਹੋਵੇ, ਚਾਹੇ ਲੁਧਿਆਣੇ ਹੋਵੇ, ਉੱਥੇ ਬਹੁਤ ਸਾਰੀਆਂ ਮਿਲਣੀਆਂ ਜਿਹੜੀਆਂ ਸਾਡੇ ਵਪਾਰੀਆਂ ਨਾਲ ਹੋਈਆਂ ਸੀਗੀਆਂ। ਔਰ ਮੋਟੀਆਂ-ਮੋਟੀਆਂ ਦੋ ਮੰਗਾਂ ਜਿਹੜੀਆਂ ਮੈਂ ਸਮਝਦਾ ਉੱਭਰ ਕੇ ਸਾਹਮਣੇ ਆਈਆਂ ਸੀਗੀਆਂ, ਉਹਨਾਂ ਮੰਗਾਂ ਦੇ ਤਹਿਤ ਇਹ ਸੀਗਾ ਕਿ ਸਾਡੀਆਂ ਜਿਹੜੀ ਬੀਮਾ, ਜਿਹੜੀ ਆਯੁਸ਼ਮਾਨ ਭਾਰਤ ਯੋਜਨਾ ਦੇ ਤਹਿਤ ਜਿਹੜੀ ਬੀਮੇ ਦੀ ਇੱਕ ਲਿਮਟ ਸੀਗੀ, ਬੀਮੇ ਦੀ ਲਿਮਟ ਸੀ ਕਿ 1 ਕਰੋੜ ਤੱਕ, 1 ਕਰੋੜ ਤੱਕ ਜਿਹੜਾ ਹੈਗਾ ਉਹਦਾ ਇਲਾਜ, ਉਸ ਵਪਾਰੀ ਦਾ ਇਲਾਜ ਮੁਫਤ ਹੋਣਾ ਸੀਗਾ। ਪਰ ਲੇਕਿਨ ਉਹਨਾਂ ਦੀ ਮੰਗ ਸੀ ਕਿ ਸਾਡੀ ਇਹ ਬੀਮੇ ਦੀ ਜਿਹੜੀ ਰਾਸ਼ੀ ਦੀ ਲਿਮਟ ਆ, ਉਹ 2 ਕਰੋੜ ਰੁਪਏ ਕੀਤੀ ਜਾਵੇ, ਯਾਨੀ ਕਿ ਡਬਲ ਕੀਤੀ ਜਾਵੇ। ਇਹ ਚੰਦ ਦਿਨ ਪਹਿਲਾਂ ਇਹ ਡਿਮਾਂਡ ਥੋੜ੍ਹੇ ਦਿਨ ਪਹਿਲਾਂ ਆਈ ਸੀਗੀ। ਅੱਜ ਹੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਸਮੁੱਚੀ ਕੈਬਨਿਟ ਨੇ ਇੱਕ ਅਹਿਮ ਫੈਸਲਾ ਲੈਂਦਿਆਂ ਉਹ ਜਿਹੜੀ ਮੰਗ ਆ ਸਾਡੇ ਵਪਾਰੀ ਭਰਾਵਾਂ ਦੀ, ਪੰਜਾਬ ਦੇ ਵਪਾਰੀਆਂ ਦੀ, ਉਹ ਪ੍ਰਵਾਨ ਕੀਤੀ। ਉਹ ਰਾਸ਼ੀ ਜਿਹੜੀ ਆ ਉਹ ਵਧਾ ਕੇ ਉਹ 2 ਕਰੋੜ ਕੀਤੀ ਆ। ਸੋ ਮੈਂ ਸਮਝਦਾ ਇਹਦੇ ਨਾਲ ਬਹੁਤ ਵੱਡੇ ਪੱਧਰ ਤੇ ਵਪਾਰੀ ਭਰਾਵਾਂ ਨੂੰ ਸਾਡਿਆਂ ਨੂੰ ਪੰਜਾਬ 'ਚ ਫਾਇਦਾ ਹੋਊਗਾ। ਇਸੇ ਤਰ੍ਹਾਂ ਹਾਊਸਿੰਗ ਦੇ ਅੰਦਰ, ਪੰਜਾਬ ਹਾਊਸਿੰਗ ਦੇ ਅੰਦਰ ਜਿਹੜੀ ਕਿ ਐਕਸਟਰਨਲ ਡਿਵੈਲਪਮੈਂਟ ਚਾਰਜ ਹੁੰਦਾ ਸੀ, EDC ਦੇ ਚਾਰਜ, ਸਾਡੇ EDC ਦੇ ਚਾਰਜ ਖਾਸ ਕਰਕੇ ਕਲੋਨਾਈਜ਼ਰ ਜਿਹੜੇ ਕਿ ਕਾਫੀ ਸਮੇਂ ਤੋਂ ਜਿਨ੍ਹਾਂ ਦੇ ਪੈਂਡਿੰਗ ਪਏ ਸੀਗੇ, ਉਹਨਾਂ ਦੀ ਮਿਆਦ ਖਤਮ ਹੋ ਚੁੱਕੀ ਸੀਗੀ। ਸੋ ਉਹਦੇ ਲਈ ਅਸੀਂ ਤਿੰਨ ਕਿਸ਼ਤਾਂ, ਉਹਨੂੰ 1.5 ਸਾਲ ਉਹਨਾਂ ਨੂੰ ਹੋਰ ਸਮਾਂ, ਪੰਜਾਬ ਦੇ ਜਿਹੜੇ ਡਿਵੈਲਪਰ ਨੇਗੇ, ਪੰਜਾਬ ਦੇ ਕਲੋਨਾਈਜ਼ਰ ਨੇਗੇ, ਉਹਨਾਂ ਨੂੰ 1.5 ਸਾਲ ਦਾ ਹੋਰ ਸਮਾਂ ਦਿੱਤਾ ਗਿਆ ਕਿ 1.5 ਸਾਲ ਦੇ ਅੰਦਰ ਤੁਸੀਂ ਤਿੰਨ ਕਿਸ਼ਤਾਂ 'ਚ, 6-6 ਮਹੀਨਿਆਂ ਬਾਅਦ ਤਿੰਨ ਕਿਸ਼ਤਾਂ ਦੇ ਵਿੱਚ ਤੁਸੀਂ ਜਿਹੜੇ ਐਕਸਟਰਨਲ ਡਿਵੈਲਪਮੈਂਟ ਚਾਰਜ ਨੇਗੇ ਉਹ ਭਰਾਓ, ਤਾਂ ਕਿ ਕਿਸੇ ਕਿਸਮ ਦੀ ਦਿੱਕਤ ਆਮ ਲੋਕਾਂ ਨੂੰ ਨਾ ਰਹੇ, ਕਿਉਂਕਿ ਉਹ ਡਿਵੈਲਪਮੈਂਟ ਚਾਰਜ ਨਾ ਭਰਾਉਣ ਦੇ ਕਾਰਨ ਬਹੁਤ ਸਾਰੇ ਕੰਮ ਜਿਹੜੇ ਉਹਨਾਂ ਕਲੋਨੀਆਂ ਦੇ ਅੰਦਰ ਲੋਕ ਰਹਿੰਦੇ ਨੇਗੇ ਜਾਂ ਉਹਨਾਂ ਹਾਊਸਿੰਗ ਦੇ ਅੰਦਰ ਲੋਕ ਰਹਿੰਦੇ ਨੇਗੇ, ਉਹਨਾਂ ਦੀ ਬਹੁਤ ਭਾਰੀ ਦਿੱਕਤ ਆਉਂਦੀ ਸੀਗੀ। ਸੋ ਅੱਜ ਇੱਕ ਫੈਸਲਾ ਕੀਤਾ ਗਿਆ ਕਿ ਉਹ ਜਦੋਂ ਨਹੀਂ ਭਰੇ ਸੀ ਤਾਂ ਉਹਨਾਂ ਦੇ ਕੰਮ ਰੁਕ ਗਏ ਸੀ ਬਹੁਤ ਵੱਡੇ ਪੱਧਰ ਤੇ। ਸੋ ਅਸੀਂ 1.5 ਸਾਲ ਦਾ ਸਮਾਂ ਦਿੱਤਾ ਗਿਆ ਕਿ 6-6 ਮਹੀਨੇ ਤਿੰਨ ਕਿਸ਼ਤਾਂ ਦੇ ਵਿੱਚ ਤੁਸੀਂ ਆਪਣੇ ਐਕਸਟਰਨਲ ਡਿਵੈਲਪਮੈਂਟ ਚਾਰਜ ਨੇ ਜਿਹੜੇ ਉਹ ਵੀ ਭਰਾਓ। ਇਸੇ ਤਰ੍ਹਾਂ ਇਹਨਾਂ ਵਪਾਰ ਮਿਲਣੀਆਂ ਦੇ ਦੌਰਾਨ ਇੱਕ ਹੋਰ ਵੱਡੀ ਮੰਗ ਜਿਹੜੀ ਸੀਗੀ ਪੰਜਾਬ 'ਚ ਉੱਭਰ ਕੇ ਸਾਹਮਣੇ ਆਈ ਸੀ, ਜਿਹੜੀ ਸਾਡੀ OTS one time settlement scheme ਆ, ਜਿਹੜੀ ਵੈਟ ਦੇ ਸਮੇਂ ਦੀ ਜਾਂ ਹੋਰ ਬਹੁਤ ਪੁਰਾਣੇ ਕੇਸਾਂ ਦੀ ਸਕੀਮ OTS ਦੀ ਅਸੀਂ ਕੱਢੀ ਸੀਗੀ, OTS 3 ਜਿਹਨੂੰ ਅਸੀਂ ਕਹਿ ਦਈਏ, ਜੇ ਮੈਂ 3 ਕਹਾਂ ਤਾਂ ਠੀਕ ਆ, OTS 2023, ਉਹਦਾ ਸਮਾਂ ਵਧਾਉਣ ਦੀ ਜਿਹੜੀ ਆ ਮੰਗ ਆਈ ਸੀ ਕਿ ਉਹ ਜੂਨ ਤੱਕ, ਉਹ ਜੂਨ ਤੱਕ ਕਰ ਦਿੱਤਾ ਜਾਵੇ, ਤਾਂ ਕਿ ਜਿਹੜਾ ਹੈਗਾ, ਕਿਉਂਕਿ 15 ਮਾਰਚ ਤੋਂ ਬਾਅਦ ਤੁਹਾਨੂੰ ਪਤਾ ਕਿ ਹੁਣ ਕੋਰਟ ਦਾ ਪ੍ਰੋਸੈਸ ਸ਼ੁਰੂ ਹੋ ਜਾਣਾਗਾ। 31 ਮਾਰਚ ਤੋਂ ਬਾਅਦ ਕਾਫੀ ਸਾਰੀਆਂ ਦਿੱਕਤਾਂ ਸਾਡੇ ਪੰਜਾਬ ਦੇ ਵਪਾਰੀਆਂ ਨੂੰ ਆ ਰਹੀਆਂ ਸੀਗੀਆਂ। ਉਹ OTS scheme ਦੇ ਤਹਿਤ ਜਿਹੜਾ ਅਸੀਂ 30 ਜੂਨ ਤੱਕ, 30 ਜੂਨ ਤੱਕ ਜਿਹੜਾ ਹੈਗਾ ਉਹ ਸਮਾਂ ਵਧਾਇਆ ਗਾ ਔਰ 3 ਮਹੀਨੇ ਦੀ ਜਿਹੜੀ ਰਾਹਤ, ਵੱਡੀ ਰਾਹਤ, ਵੱਡੀ ਰਾਹਤ ਜਿਹੜੀ ਆ ਉਹ ਪੰਜਾਬ ਦੇ ਮੁਲਾਜ਼ਮਾਂ ਨੂੰ, ਸੌਰੀ, ਪੰਜਾਬ ਦੇ ਵਪਾਰੀਆਂ ਨੂੰ ਦਿੱਤੀ ਹੈਗੀ। ਸੋ ਇਹਦੇ ਨਾਲ ਜਿਹੜੀ ਮੈਂ ਇੱਕ ਹੋਰ ਵੀ ਤੁਹਾਡੇ ਨਾਲ ਅੰਕੜਾ ਸਾਂਝਾ ਕਰਾਂ ਕਿ OTS ਜਿਹੜੀ ਪਹਿਲੇ ਵਾਰ ਆਈ ਸੀਗੀ, ਉਸ OTS ਦੇ ਵਿੱਚ ਸਿਰਫ ਤੇ ਸਿਰਫ ਪਹਿਲੀ OTS 2021 2021 ਚ ਆਈ ਸੀ, ਉਹਦੇ 4 ਕਰੋੜ 37 ਲੱਖ ਰੁਪਏ ਉਸ ਸਮੇਂ ਦੀ ਸਰਕਾਰ ਨੇ ਕਮਾਏ ਸੀ। OTS 2 ਜਿਹੜੀ ਦੂਜੀ ਵਾਰ ਦੂਜੀ ਸਰਕਾਰ ਨੇ ਕਾਂਗਰਸ ਪਾਰਟੀ ਸਮੇਂ ਆਈ ਸੀ, ਉਹਨੇ 4.93 ਕਰੋੜ ਰੁਪਏ ਉਹਦੇ ਚੋਂ ਬਚਾਏ ਸੀ। ਜਿਹੜੀ OTS ਤੀਜੀ ਜਿਹੜੀ ਸਾਡੀ ਸਰਕਾਰ ਦੀ ਚੱਲ ਰਹੀ ਆ, ਪ੍ਰੈਜ਼ੈਂਟ OTS ਚੱਲ ਰਹੀ ਆ, ਇਹਦੇ ਵਿੱਚ 47 ਕਰੋੜ 50 ਲੱਖ ਰੁਪਏ, 47 ਕਰੋੜ 50 ਲੱਖ ਰੁਪਏ ਜਿਹੜੇ ਨੇਗੇ ਹੁਣ ਤੱਕ ਇਸ OTS ਦੇ ਰਾਹੀਂ ਪੰਜਾਬ ਸਰਕਾਰ ਨੂੰ ਮਿਲ ਚੁੱਕੇ ਨੇ। ਯਾਨੀ ਸਭ ਤੋਂ ਸਕਸੈਸਫੁਲ OTS scheme ਜਿਹੜੀ ਆ ਇਹ ਪੰਜਾਬ ਦੇ ਵਪਾਰੀਆਂ ਲਈ, ਪੰਜਾਬ ਦੇ ਲੋਕਾਂ ਲਈ ਸਾਬਤ ਹੋਈ ਆ। ਹੁਣ ਤੱਕ ਲਗਭਗ 41,814 ਐਪਲੀਕੇਸ਼ਨ, 41,814 ਐਪਲੀਕੇਸ਼ਨ, 60,000 ਚੋਂ, 60,000 ਚੋਂ 41,814 ਜਿਹੜੀਆਂ ਐਪਲੀਕੇਸ਼ਨਾਂ ਨੇ ਉਹ ਸਾਨੂੰ ਰਿਸੀਵ ਹੋ ਚੁੱਕੀਆਂ ਨੇ, ਜਿਨ੍ਹਾਂ ਦਾ 1 ਲੱਖ ਤੱਕ ਦਾ 100% ਵੇਵ ਆਫ ਹੋਣਾਗਾ, 100% ਮਾਫ ਹੋਣਾਗਾ, ਉਹ 100% ਐਪਲੀਕੇਸ਼ਨਾਂ ਡਿਪਾਰਟਮੈਂਟ ਕੋਲ ਆ ਚੁੱਕੀਆਂ ਨੇ। ਯਾਨੀ ਕਿ ਸਭ ਤੋਂ ਸਕਸੈਸਫੁਲ ਜਿਹੜੀ ਅੱਜ ਦੀ ਇਹ OTS 3 scheme ਜਿਹੜੀ ਆ ਉਹ ਕਾਮਯਾਬ ਰਹੀ ਆ। ਔਰ ਲਗਾਤਾਰ ਇਸੇ ਗੱਲ ਕਰਕੇ ਅਸੀਂ ਇਹਦਾ 3 ਮਹੀਨੇ ਦਾ ਸਮਾਂ ਵਧਾਇਆ ਗਿਆ, ਕਿਉਂਕਿ ਪੰਜਾਬ ਦੇ ਵਪਾਰੀ ਭਰਾਵਾਂ ਦੀ ਇੱਕ ਵੱਡੀ ਜਿਹੜੀ ਉਹ ਮੰਗ ਸੀ, ਉਹ 30 ਜੂਨ ਤੱਕ ਇਹਦਾ ਅਸੀਂ ਸਮਾਂ ਵਧਾਇਆ ਗਿਆ। ਇਸੇ ਤਰ੍ਹਾਂ ਐਕਸਾਈਜ਼ ਪਾਲਿਸੀ, ਕਿਉਂਕਿ ਹਰੇਕ ਸਾਲ ਨਵੀਂ ਐਕਸਾਈਜ਼ ਪਾਲਿਸੀ ਹੋਂਦ ਵਿੱਚ ਆਉਂਦੀ ਆ, 31 ਮਾਰਚ ਨੂੰ ਸਾਲ ਦਾ ਐਂਡ ਹੁੰਦਾਗਾ, 31 ਮਾਰਚ ਤੋਂ ਪਹਿਲਾਂ ਪਹਿਲਾਂ ਨਵੀਂ ਐਕਸਾਈਜ਼ ਪਾਲਿਸੀ ਜਿਹੜੀ ਆ ਉਹ ਲੈ ਕੇ ਜਾਣੀ ਹੁੰਦੀ ਆ। ਸੋ ਨਵੀਂ ਐਕਸਾਈਜ਼ ਪਾਲਿਸੀ ਜਿਹੜੀ ਆ ਉਹ ਤੀਜੀ ਵਾਰ ਇਸ ਸਰਕਾਰ ਦੀ ਤੀਜੀ ਐਕਸਾਈਜ਼ ਪਾਲਿਸੀ ਜਿਹੜੀ ਆ ਉਹ ਪੰਜਾਬ 'ਚ ਲਿਆਂਦੀ ਗਈ ਆ। ਸੋ ਇਹਦੇ ਨਾਲ 10,000 ਕਰੋੜ ਤੋਂ ਉੱਪਰ ਦਾ ਮਾਲੀਆ ਪੰਜਾਬ ਸਰਕਾਰ ਨੂੰ ਪਹਿਲੀ ਵਾਰ ਪ੍ਰਾਪਤ ਹੋਊਗਾ। 10,000 ਕਰੋੜ ਦਾ ਮਾਲੀਆ ਪਹਿਲੀ ਵਾਰ ਐਕਸਾਈਜ਼ ਪਾਲਿਸੀ ਤੋਂ ਪੰਜਾਬ ਨੂੰ ਮਿਲੂਗਾ। ਜਦੋਂ ਪੰਜਾਬ ਵਿੱਚ ਕਾਂਗਰਸ ਪਾਰਟੀ ਦੀ ਸਰਕਾਰ ਸੀ, ਉਸ ਸਮੇਂ ਮਾਲੀਆ 6151 ਕਰੋੜ ਰੁਪਏ ਤੱਕ ਸੀਮਤ ਸੀ।
6151 ਕਰੋੜ ਰੁਪਏ ਤੱਕ ਸੀਮਤ ਸੀ, ਜਿਹੜਾ ਕਿ 2 ਸਾਲਾਂ ਦੀ ਸਾਡੀ ਨਵੀਂ ਐਕਸਾਈਜ਼ ਪਾਲਿਸੀ ਦੇ ਕਾਰਨ 10,000 ਕਰੋੜ ਨੂੰ, 10,000 ਕਰੋੜ ਦਾ ਅੰਕੜਾ ਪਾਰ ਕੀਤਾ ਗਿਆ। ਪੰਜ ਅੰਕਾਂ ਦੇ ਅੰਦਰ ਸਾਡਾ ਅੰਕੜਾ ਪਹੁੰਚਿਆ ਗਿਆ। ਬਹੁਤ ਵੱਡੀ ਪ੍ਰਾਪਤੀ ਆ। ਸੋ ਅੱਜ ਨਵੀਂ ਜਿਹੜੀ ਐਕਸਾਈਜ਼ ਪਾਲਿਸੀ ਉਹ ਅਸੀਂ ਲਿਆਂਦੀ ਆ। ਧੰਨਵਾਦ ਜੀ।
क्या चेंजेस है नई पॉलिसी में सर, एक्साइज?